ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਬਰਨਾਲਾ ਦੀ। ਬਰਨਾਲਾ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਦੁਸ਼ਹਿਰਾ ਦੇਖਣ ਗਏ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਦੁਸ਼ਹਿਰਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਸੀ, ਪਰ ਉੱਥੇ ਹੀ ਦੁਸ਼ਹਿਰੇ ਵਾਲੇ ਦਿਨ ਦੁਸ਼ਹਿਰਾ ਦੇਖਣਾ ਨੌਜਵਾਨ ਨੂੰ ਮਹਿੰਗਾ ਪੈ ਗਿਆ। ਲੜਾਈ ਦੇ ਦੌਰਾਨ ਕੁਝ ਨੌਜਵਾਨਾਂ ਦੇ ਵੱਲੋਂ ਇਸ ਮੁੰਡੇ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਸੁਣਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਇਸ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਇਸ ਦੇ ਨਾਲ ਹੀ ਮੌਕੇ ਦੇ ਉੱਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਵੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਸਭ ਤੋਂ ਪਹਿਲਾਂ ਸੁਣਦੇ ਹਾਂ ਪੀੜਤ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਇਸ ਪੂਰੀ ਘਟਨਾ ਨੂੰ ਲੈ ਕੇ।
ਰੱਬਾ, ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੈਨੂੰ ਇੰਨਾ ਜ਼ੁਲਮ ਲਾਤਾ।
ਕੀ ਕੰਮ ਕਰਦੇ ਤੁਹਾਡਾ ਬੇਟਾ ਜੀ?
ਵੈਲਡਰ ਸੀ ਜੀ, ਵੈਲਡਿੰਗ ਦਾ ਕੰਮ ਕਰਦਾ ਸੀ।
ਇਹ ਘਟਨਾਕ੍ਰਮ ਕਿਵੇਂ ਹੋਇਆ ਜੀ?
ਇਹ ਕਿਤੇ ਵੀ ਉੱਥੇ ਲੜਾਈ ਸੀਗੀ ਜੀ, ਇਹ ਤਾਂ ਖੜਾ ਸੀਗਾ, ਉਹਨਾਂ ਨਾਲ ਉਹ ਲੜ ਪਏ, ਇਹ ਖੜੇ ਦੇ ਇਹਦੇ ਮਗਰ ਦੀ ਆ ਕੇ ਕਰਚ ਮਾਰੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਬਾਪੂ ਜੀ ਇਹਦੇ? ਕੀ ਕੰਮ ਕਰਦੇ?
ਪਰਿਵਾਰ ਦੇ ਵਿੱਚ ਦੋ ਮੇਰੇ ਨੂੰਹਾਂ ਨੇ, ਦੋ ਪੁੱਤ ਸੀਗੇ ਤੇ ਉਹਦੇ ਵੱਡੇ ਦੇ ਤਿੰਨ ਬੇਟੀਆਂ ਨੇ, ਇੱਕ ਬੇਟਾ।
ਇਹਦੇ ਕਿੰਨ- ਇਹਦੇ ਕਿੰਨੇ ਬੱਚੇ ਸੀਗੇ ਜੀ?
ਇਹਦਾ ਇੱਕ ਬੇਟੀ ਹੈ ਜੀ।
ਕਿੰਨੇ ਮਹੀਨੇ ਦੀ ਉਹ?
ਉਹ ਆ ਜੀ ਅੱਠ ਨੌ ਮਹੀਨਿਆਂ ਦੀ ਆ।
ਮੰਗ ਕੀ ਕਰਦੇ ਆ ਬਾਪੂ ਜੀ ਇਹ ਘਟਨਾਕ੍ਰਮ ਲੈ ਕੇ?
ਮੰਗ ਜੀ, ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਕੋਈ ਨੌਕਰੀ ਦਾ ਉਹ ਕੀਤਾ ਜਾਵੇ, ਵੀ ਜੇ ਕੋਈ ਮੇਰੀ ਬੱਚੀ ਦਾ ਕੋਈ ਮਾੜਾ ਮੋਟਾ ਆਸਰਾ ਬਣ ਜੇ। ਉਹਨਾਂ ਬਾਰੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਜਾਣਾ ਚਾਹੀਦਾ ਜੀ। ਹਾਂ, ਫਾਂਸੀ ਦੀ ਮੰਗ ਹੋਣੀ ਚਾਹੀਦੀ ਉਹਨਾਂ ਨੂੰ ਵੀ ਜੇ ਅੱਗੇ ਤੋਂ ਗਾਹਾਂ ਨਾ ਇਹ ਕਰ ਸਕਣ।
ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੀਟਾ ਰਾਣੀ ਆ।
ਭੈਣੇ, ਕੀ ਕਹਿਣਾ ਚਾਹੁੰਦੇ ਜਿਹੜੇ ਮੰਦਭਾਗੀ ਘਟਨਾ ਸਾਹਮਣੇ ਆਈ ਹੈ?
ਵੀਰੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਾਂਸੀ ਦੀ। ਜਿਵੇਂ ਮੈਨੂੰ ਰੋਲਿਆ ਗਾ, ਮੇਰੇ ਬੱਚੇ ਨੂੰ ਰੋਲਿਆ, ਹੁਣ ਕੌਣ ਇਹਨੂੰ ਦੇਖੂਗਾ? ਕੌਣ ਇਹਦੀ ਪਰਵਰਿਸ਼ ਕਰੂਗਾ? ਮੇਰੇ ਹਲੇ ਅੱਠ ਮਹੀਨਿਆਂ ਦੀ ਹੋਈ ਸੀ। ਮੈਨੂੰ ਇਨਸਾਫ ਚਾਹੀਦਾ ਗਾ।
ਕਿਵੇਂ ਘਟਨਾਕ੍ਰਮ ਕਿਵੇਂ ਹੋਇਆ ਭੈਣੇ?
ਇਹ ਵੀਰੇ, ਮੈਨੂੰ ਸ਼ਾਮ ਨੂੰ ਫੋਨ ਲਾਇਆ ਇਹਨਾਂ ਨੇ, ਕਹਿੰਦੇ ਨੀਤੂ ਮੈਂ ਮੇਲੇ 'ਚ ਆ। ਉਸ ਤੋਂ ਬਾਅਦ ਫੋਨ ਆਇਆ, ਕਹਿੰਦੇ ਵੀ ਇਹਦੇ ਸੱਟ ਵੱਜ ਗਈ। ਮੈਨੂੰ ਅਨੂਕ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਸੱਟ ਵੱਜੀ, ਤੂੰ ਛੇਤੀ ਆ। ਛੋਟੇ ਮੁੰਡੇ ਨੇ ਫੋਨ ਲਾਇਆ, ਕਹਿੰਦਾ ਭਾਬੀ ਇਹਦੇ ਕਿਰਚ ਮਾਰੀ ਕਿਸੇ ਨੇ। ਹਾਏ, ਮੇਰੇ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਆ, ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਨੂੰ ਤੇ ਮੈਨੂੰ।
ਨਿਰਮਲ ਸਿੰਘ ਖਾਲਸਾ ਜੀ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਜਿਹੜੇ ਮੰਦਭਾਗੀ ਘਟਨਾ ਸਾਹਮਣੇ ਆਈ ਹੈਗੀ ਆ?
ਇਹ ਜੀ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਜਿਨ੍ਹਾਂ ਨੇ ਕੀਤੀ ਹੈ। ਇਹਨਾਂ ਦਾ ਬੇਟਾ ਸੀ ਭੋਲਾ ਸਿੰਘ ਦਾ, ਹੀਰਾ ਸਿੰਘ ਉਹਦਾ ਨਾਂ ਹੈ, ਔਰ ਇਹ ਕਿਸੇ ਦੀ ਲੜਾਈ ਸੀ, ਉੱਥੇ ਖੜ੍ਹਾ ਸੀ ਇਹ, ਇਹਦੇ ਖਾਮਖਾਹ ਬਿਨਾਂ ਮਤਲਬ ਤੋਂ ਕਿਸੇ ਨੇ ਕਿਰਚ ਮਾਰੀ ਹੈ ਅਤੇ ਉਹਦਾ ਜੋ ਕਤਲ ਹੋਇਆ ਜੀ, ਕਤਲ ਬਹੁਤ ਬੁਰਾ ਹੋਇਆ ਜੀ।
ਇਹ ਘਟਨਾ ਕਿੱਥੋਂ ਦੀ ਹੈਗੀ ਹੈ, ਕਿਵੇਂ ਕਤਲ ਹੋਇਆ?
ਇਹ ਜੀ ਦਸ ਦੁਸਹਿਰਾ ਸੀਗਾ ਜੀ ਕੱਲ੍ਹ, ਦੁਸਹਿਰੇ 'ਤੇ ਗਏ ਸੀਗੇ ਦੇਖਣ ਵਾਸਤੇ ਦੁਸਹਿਰਾ। ਉੱਥੇ ਭੀੜ ਦੇ ਵਿੱਚ ਇਹਨਾਂ ਦੀ ਕੋਈ ਕਿਸੇ ਦੀ ਲੜਾਈ ਹੋ ਰਹੀ ਸੀ, ਉੱਥੇ ਇਹ ਵੀ ਖੜ੍ਹਾ ਸੀਗਾ ਅਤੇ ਉੱਥੇ ਉਹਦਾ ਕਤਲ ਹੋ ਗਿਆ ਜੀ।
ਕਿਵੇਂ ਹੋਇਆ ਜੀ ਕਤਲ?
ਕਤਲ ਦਾ ਇਹ ਇਹੀ ਦੱਸਦੇ ਆ ਵੀ ਕਿਰਚ ਮਾਰੀ ਆ ਉਹਦੇ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਜੀ?
ਪਰਿਵਾਰ ਦੇ ਵਿੱਚ ਉਹਦੀ ਮੰਮੀ ਆ ਜੀ, ਉਹਦਾ ਡੈਡੀ ਹੈ, ਇੱਕ ਉਹਦੀ ਬੱਚੀ ਆ ਅੱਠ ਨੌ ਮਹੀਨਿਆਂ ਦੀ, ਉਹਦੇ ਘਰ ਵਾਲੀ ਹੈ ਜੀ, ਇੱਕ ਉਹਦਾ ਭਾਈ ਹੈ।
ਕੀ ਕੰਮ ਕੀ ਕੰਮ ਕਰਦਾ ਸੀਗਾ ਜੀ?
ਇਹ ਇਹ ਗੇਟਾਂ ਦਾ ਕੰਮ ਕਰਦੇ ਸੀ, ਬਿਲਡਿੰਗ ਦਾ, ਬਿਲ ਬਿਲਡਿੰਗ ਦਾ ਕੰਮ ਕਰਦੇ ਗੇਟਾਂ ਦਾ ਜੀ, ਆਪਦੀ ਮਜ਼ਦੂਰੀ ਕਰਦੇ ਸੀਗੇ, ਟਾਈਮ ਪਾਸ ਕਰਦੇ ਵਿਚਾਰੇ ਗਰੀਬ ਬੰਦੇ ਜੀ।
ਮੰਗ ਕੀ ਕਰਦੇ ਹੋ ਸਰ?
ਮੰਗ ਤਾਂ ਜੀ ਇਹੀ ਹੈ ਜੀ ਸਾਡੀ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਅੰਦਰ ਕੀਤਾ ਜਾਵੇ, ਉਹਨਾਂ ਨੂੰ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਮਾਂ ਪਿਓ ਨੂੰ ਇਨਸਾਫ ਮਿਲੇ, ਉਹਦੇ ਘਰ ਵਾਲੀ ਨੂੰ, ਉਹਦੀ ਬੱਚੀ ਆ ਛੋਟੀ ਜਿਹੀ ਅੱਠ ਨੌ ਮਹੀਨਿਆਂ ਦੀ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਬਿਲਕੁਲ ਖੋਖਲੇ ਆ ਜੀ, ਕੋਈ ਪ੍ਰਬੰਧ ਨਹੀਂ ਸੀ ਕੋਈ। ਅਸੀਂ ਥਾਣੇ 'ਚ ਵੀ ਗਏ ਸੀਗੇ, ਪਰ ਜੋ ਉਹਨਾਂ ਦੇ ਰਾਤ ਦੇ ਹਾਲਾਤ ਸੀ ਥਾਣੇ ਦੇ, ਉਹ ਸੁਣ ਦੱਸਣ ਯੋਗ ਨਹੀਂ ਹੈਗੇ ਜੀ। ਉਹ ਬਹੁਤ ਬੁਰੇ ਹਾਲਾਤ ਸੀ ਉਹ ਥਾਣੇ ਦੇ ਜੀ।
ਕੀ
ਜਿਹੜਾ ਇਹ ਕਤਲ ਹੋਇਆ ਸਰ, ਇਹ ਬਹੁਤ ਹੀ ਮੰਦੀ ਭਾਗ ਘਟਨਾ ਹੋਈ ਆ। ਇਹ ਖੁਦ ਮੇਰਾ ਭਤੀਜਾ ਸੀਗਾ ਜੀ। ਜਿਹੜਾ ਇਹ ਸਾਰਾ ਕੁਛ ਜਿਹੜਾ ਕਤਲ ਹੋਇਆ ਨਾ ਜੀ, ਇਹ ਬਹੁਤ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੋਇਆ। ਕੁਛ ਪ੍ਰਬੰਧ ਨਹੀਂ ਸੀ ਉੱਥੇ, ਇਕੱਠ ਦੇ ਵਿੱਚ ਹੋਇਆ, ਕੋਈ ਪ੍ਰਸ਼ਾਸਨ ਦਾ ਉੱਥੇ ਕੋਈ ਵੀ ਮੌਜੂਦਾ ਅਧਿਕਾਰੀ ਨਹੀਂ ਸੀਗਾ।
ਕਿਵੇਂ ਹੋਇਆ ਕਤਲ ਜੀ ਇਹ?
ਇਹ ਕਤਲ ਹੋਇਆ ਸਰ ਉੱਥੇ ਜਦੋਂ ਬੱਚੇ, ਇਹ ਮੁੰਡਾ ਦੁਸ਼ਹਿਰਾ ਦੇਖਣ ਗਿਆ ਸੀਗਾ, ਬੱਚੇ ਨਾਲ ਸੀਗੇ, ਉੱਥੋਂ ਦੇ ਕੋਈ ਸ਼ਰਾਰਤੀ ਅਨਸਰ, ਹੁੱਲੜਬਾਜ਼ੀ ਕਰਨ ਵਾਲੇ ਬੱਚ ਮੁੰਡਿਆਂ ਨੇ ਜਿਹੜਾ ਨੇ ਉਹਨਾਂ ਦੇ ਇਹਦੇ ਕਿਰਚ ਕੁਰਚ ਦੇ ਦਾ ਜਿਹੜਾ ਮਾਰਤੀ ਇਹਦੇ ਪਿਆ ਆਪਣੇ ਪੇਟ ਦੇ ਵਿੱਚ ਜੀ, ਉਹਦੇ ਕਾਰਨ ਇਹਦਾ ਕਤਲ ਹੋ ਗਿਆ ਸਰ।
ਕਿੰਨੀ ਉਮਰ ਸੀ ਤੇ ਕੀ ਕੰਮ ਕਰਦੇ, ਕੀ ਪਰਿਵਾਰ ਹੈਗਾ ਇਹਦਾ?
ਸਰ ਉਮਰ ਤਾਂ ਇਹਦੀ ਮੈਨੂੰ ਲੱਗਦਾ ਤਕਰੀਬਨ ਤੇਈ ਕੁ ਸਾਲ ਦੇ ਲਗਭਗ ਸੀਗਾ ਜੀ। ਇਹ ਗ- ਗਰੀਬ ਪਰਿਵਾਰ ਆ, ਖੁਦ ਅਸੀਂ ਸਾਰੇ ਮਜ਼ਦੂਰ ਪਰਿਵਾਰ ਆ, ਇਹ ਦਿਹਾੜੀ ਦੇ ਉੱਤੇ ਕਰਨ ਵਾਲੇ ਬੰਦੇ ਆਂਗੇ। ਇਹਦੇ ਵਿੱਚ ਤਿੰਨ ਇਹਦੇ ਮਾਤਾ ਪਿਤਾ ਬਜ਼ੁਰਗ ਨੇ, ਗੋਡੇ ਨਹੀਂ ਕੰਮ ਕਰਦੇ, ਪਿਤਾ ਇਹਦਾ ਬੈਠਾ, ਮਾਤਾ ਬਜ਼ੁਰਗ ਆ ਗਈ ਔਰ ਇੱਕ ਸ਼ਾਦੀ ਹੋਈ ਵੀ ਜੀ, ਇੱਕ ਛੋਟੀ ਜਿਹੀ ਬੱਚੀ ਆ ਅੱਠ ਦਸ ਮਹੀਨਿਆਂ ਦੀ ਹੋਈ ਆ। ਕੋਈ ਵੀ ਪ੍ਰਬੰਧਕ ਹਾਲਾਤ ਘਰ ਦੇ ਨਹੀਂ ਹੈਗੇ ਜੀ, ਇਹ ਵਧੀਆ ਬਹੁਤ ਹੀ ਗਰੀਬੀ ਅ, ਕਾਰਨ ਚੱਲ ਰਿਹਾ ਹੈਗਾ।
ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਇਹ ਕਰਦੇ ਹਾਂ ਸਰ, ਜਿਹੜਾ ਕਤਲ ਹੋਇਆ ਉਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਜਲਦ ਤੋਂ ਜਲਦ ਜੇਲ੍ਹ ਦੇ ਸਲਾਖਾਂ ਦੇ ਵਿੱਚ ਸਿੱਟਿਆ ਜਾਵੇ। ਜੋ ਕਿ ਪ੍ਰਸ਼ਾਸਨ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਹੋਇਆ ਜਾਂ ਕਿਸੇ ਵੀ ਕਾਰਨ ਹੋਇਆ, ਉਹਨਾਂ ਨੂੰ ਢਿੱਲ ਬਖਸ਼ੀ ਗਈ ਆ।
ਅਸੀਂ ਇਹ ਕਹਿੰਦੇ ਹਾਂ ਸਾਰਾ ਸਾਰਾ ਸਰ ਦੋਸ਼ ਪ੍ਰਸ਼ਾਸਨ ਤੇ ਆ ਜੀ, ਵੀ ਜਿਹੜਾ ਇਹ ਬੱਚੇ ਆ ਦਾ ਕਤਲ ਹੋਇਆ ਨਾ, ਅਸੀਂ ਸਾਰੇ ਮਜ਼ਦੂਰ ਭਾਈਆਂ ਗੇ, ਅਸੀਂ ਇੱਕ ਪ੍ਰਬੰਧ ਇਹ ਬੱਚੇ ਦੇ ਪਰਿਵਾਰ ਨੂੰ ਇੱਕ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ। ਨਹੀਂ ਅਸੀਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਜ਼ਦੂਰ ਜਥੇਬੰਦੀਆਂ ਨੂੰ ਲੈ ਕੇ ਨਾਲ ਸੰਘਰਸ਼ ਵਿੱਢਣ ਦੀ ਕੋਈ ਨਾ ਕੋਈ ਅਸੀਂ ਪ੍ਰਬੰਧ ਕਰਾਂਗੇ। ਅਸੀਂ ਸਰਕਾਰ ਤੋਂ ਨਾ ਜਿਹੜਾ ਇਹ ਮੁਆਵਜ਼ਾ ਵੀ ਮੰਗ ਮੰਗ ਕਰਦੇ ਹਾਂ ਜੀ। ਜਿਹੜਾ ਇਹਨਾਂ ਦੇ ਘਰ ਦੇ ਵਿੱਚ ਕੋਈ ਕਮਾਊ ਤਾਂ ਰਹਿ ਨਹੀਂ ਗਿਆ, ਘਰ ਦੇ ਹਾਲਾਤ ਬਹੁਤ ਮਾੜੇ ਹੋ ਜਾਣਗੇ, ਛੋਟੀ ਬੱਚੀ ਆ, ਅਤੇ ਇੱਕ ਅਸੀਂ ਇਹਨਾਂ ਦੇ ਨੌਕਰੀ ਬਾਰੇ ਅਸੀਂ ਮੰਗ ਕਰਦੇ ਹਾਂ।
ਮੈਮ, ਅ, ਰਾਤ ਦੁਸਹਿਰਾ ਗਰਾਊਂਡ ਦੇ ਵਿੱਚ ਇੱਕ ਕਤਲ ਹੋਇਆ, ਕੀ ਇਹ ਪੂਰਾ ਮਾਮਲਾ ਤੇ ਕੀ ਗੱਲਬਾਤ ਹੈ ਜੀ?
ਸਰ, ਸ- ਰਾਤ ਨੂੰ ਕੋਈ ਨਾਈਟ ਡਿਊਟੀ ਦੇ ਉੱਤੇ ਇੱਕ ਪੇਸ਼ੈਂਟ ਲਿਆਂਦਾ ਗਿਆ। ਹੀਰਾ ਸਿੰਘ ਨਾਮ ਦਾ ਪੇਸ਼ੈਂਟ ਸੀਗਾ, ਪੈਂਤੀ ਕੁ ਸਾਲ ਦੇ ਕਰੀਬ ਉਹਦੀ ਉਮਰ ਸੀਗੀ ਤੇ ਪੇਸ਼ੈਂਟ ਬਰੋਡ ਡੈਡ ਹੀ ਸੀ। ਸੀਪੀਆਰ ਕੀਤਾ ਸਾਡੇ ਉਸ ਟਾਈਮ ਤੇ ਜਿਹੜਾ ਐਮਰਜੈਂਸੀ ਡਾਕਟਰ ਸੀਗਾ ਤੇ ਪਰ ਇਹ ਪੇਸ਼ੈਂਟ ਰਿਵਾਈਵ ਨਹੀਂ ਹੋਇਆ। ਉਸ ਤੋਂ ਬਾਅਦ ਇਹਨੂੰ ਮੋਰਚਰੀ 'ਚ ਸ਼ਿਫਟ ਕਰ ਦਿੱਤਾ ਗਿਆ ਤੇ ਬਾਕੀ ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਇਹਦਾ ਜਿਹੜਾ ਕਾਰਨ ਕੀ ਹੈ, ਮੌਤ ਦਾ ਕਾਰਨ ਕੀ ਹੈਗਾ।
ਠੀਕ ਹੈ, ਰਾਤ ਕਿੰਨੇ ਕੁ ਵਜੇ ਦੇ ਕਰੀਬ ਆਇਆ ਜੀ?
ਨਾਈਟ ਡਿਊਟੀ ਤੇ ਆਇਆ ਸੀਗਾ ਅੱਠ ਵਜੇ ਤੋਂ ਬਾਅਦ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਦੁਸ਼ਹਿਰੇ ਦੇ ਤਿਉਹਾਰ ਦੇ ਮੱਦੇਨਜ਼ਰ ਲਗਾਤਾਰ ਚਾਰੇ ਪਾਸੇ ਪੁਲਿਸ ਨੂੰ ਤਾਇਨਾਤ ਕੀਤਾ ਗਿਆ ਸੀ ਤਾਂ ਕਿ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਲੋਕ ਨਿੱਕੀਆਂ ਮੋਟੀਆਂ ਤਕਰਾਰਾਂ ਪਿੱਛੇ ਇੱਕ ਦੂਜੇ ਦਾ ਜਿਹੜਾ ਕਿ ਕਤਲ ਕਰ ਦਿੰਦੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਦੇਰ ਰਾਤ ਦੀ ਇਹ ਘਟਨਾ ਹੈ, ਜਦੋਂ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜਾ ਦੁਸ਼ਹਿਰੇ ਦਾ ਮੇਲਾ ਸਮਾਪਤ ਹੋ ਗਿਆ ਸੀ ਅਤੇ ਸਾਰੇ ਲੋਕ ਇੱਥੋਂ ਜਾ ਚੁੱਕੇ ਸੀ। ਉਸ ਤੋਂ ਬਾਅਦ ਇਹ ਸਾਢੇ ਨੌ ਦੇ ਕਰੀਬ ਇਹ ਘਟਨਾ ਹੋਈ ਹੈ, ਜਦੋਂ ਇੱਥੇ ਦੋ ਨੌਜਵਾਨਾਂ ਦੇ ਗੁੱਟ ਜਿਹੜੇ ਹੈ ਉਹ ਆਪਸ 'ਚ ਲੜੇ ਸੀ, ਜਿਹਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਗਰਚਾ ਰੋਡ ਬਰਨਾਲਾ, ਇਹਦੇ ਉੱਤੇ ਕਿਸੇ ਛੁਰੀਨੁਮਾ ਹਥਿਆਰ ਦੇ ਨਾਲ ਇਹਦੇ ਵੱਖੀ ਦੇ ਵਿੱਚ ਵਾਰ ਕੀਤਾ ਗਿਆ, ਜਿਹਦੇ ਵਿੱਚ ਐਕਸੈਸਿਵ ਬਲੀਡਿੰਗ ਹੋਣ ਦੇ ਕਾਰਨ ਇਹਦੀ ਮੌਤ ਹੋ ਗਈ ਸੀ ਮੌਕੇ 'ਤੇ ਅਤੇ ਇਹਨੂੰ ਫਰਦਰ ਜਿਹੜਾ ਹੋਸਪਿਟਲ ਲਿਜਾਇਆ ਗਿਆ, ਇਹ ਬਰੋਡ ਡੈਡ ਆਇਆ ਹੈਗਾ। ਅਤੇ ਇਹਦਾ ਜਿਹੜਾ ਇੱਕ ਰਿਸ਼ਤੇਦਾਰ ਉੱਥੇ ਮੌਕੇ 'ਤੇ ਮੌਜੂਦ ਸੀ, ਉਹਦੇ ਬਿਆਨਾਂ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ। ਸਾਡੀਆਂ ਟੀਮਾਂ ਸਾਰੀਆਂ ਲੱਗ ਚੁੱਕੀਆਂ ਨੇ ਥਾਣਾ ਸਿਟੀ ਬਰਨਾਲਾ ਦੀਆਂ ਅਤੇ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕਰ ਲਾਂਗੇ।
ਇਹ ਅਹ, ਦੋ ਗਰੁੱਪਾਂ ਦੀ ਲੜਾਈ ਦੇ ਵਿਚਕਾਰ ਆਇਆ ਜਾਂ ਮਤਲਬ ਇਹ ਵਿੱਚ ਸੀ ਉਸ ਲੜਾਈ?
ਇਹਦੀ ਐਕਚੁਅਲ 'ਚ ਕੀ ਗੱਲ ਹੋਈ ਸੀ ਕਿ ਇੱਕ ਗੁਰਦਾਸ ਸਿੰਘ ਨਾਮ ਦਾ ਮੁੰਡਾ ਸੀ ਸਤਾਰਾਂ ਕੁ ਸਾਲ ਦਾ, ਇਹ ਇਹਦਾ ਹੀਰਾ ਸਿੰਘ ਜਿਹੜਾ ਮਰਨ ਵਾਲਾ ਇਹਦਾ ਕਜ਼ਨ ਸੀਗਾ। ਪਹਿਲਾਂ ਜਦੋਂ ਮੇਲਾ ਚੱਲ ਰਿਹਾ ਸੀ ਉਦੋਂ ਇਹ ਜਿਹੜਾ ਗੁਰਦਾਸ ਸਿੰਘ ਹੈ ਇਹਦੀ ਇੱਕ ਦੂਜੇ ਗਰੁੱਪ ਦੇ ਨਾਲ ਲੜਾਈ ਹੋਈ ਸੀ। ਉਹਨਾਂ ਨੇ ਇਹਦੀ ਗੁਰਦਾਸ ਸਿੰਘ ਦੀ ਕੁੱਟਮਾਰ ਕਰਤੀ, ਇਹਦੇ ਥੱਪੜ ਵਗੈਰਾ ਲਾਤੇ ਸੀ। ਬਾਅਦ ਦੇ ਵਿੱਚ ਜਦੋਂ ਸਾਢੇ ਨੌ ਵਜੇ ਜਦੋਂ ਦੁਬਾਰਾ ਇਹਨੇ ਗੁਰਦਾਸ ਸਿੰਘ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ, ਜਿਹਦੇ ਵਿੱਚ ਕਿ ਇਹਨੇ ਆਪਣੇ ਕਜ਼ਨ ਹੀਰਾ ਸਿੰਘ ਨੂੰ ਵੀ ਬੁਲਾ ਲਿਆ, ਇਹਨੇ ਉਹਨਾਂ ਨੂੰ ਬੁਲਾ ਕੇ ਫਿਰ ਦੁਬਾਰਾ ਉਹ ਜਿਹੜੇ ਮੁੰਡੇ ਸੀ ਜਿਹੜੇ ਦੂਸਰੇ ਗਰੁੱਪ ਦੇ ਸੀ ਉਹਨਾਂ ਨੂੰ ਲੱਭ ਕੇ ਉਹਨਾਂ ਦੇ ਨਾਲ ਇਹਨਾਂ ਨੇ ਜਦੋਂ ਲੜਾਈ ਕੀਤੀ, ਉੱਥੇ ਲੜਾਈ ਦੇ ਵਿੱਚ ਉਹ ਦੂਜੇ ਗੁੱਟ ਵੱਲੋਂ ਕਿਸੇ ਵਿਅਕਤੀ ਵੱਲੋਂ ਜਿਹੜਾ ਇੱਕ ਛੁਰੀਨੁਮਾ ਹਥਿਆਰ ਦੇ ਨਾਲ ਇਹਦੇ ਉੱਤੇ ਹੀਰਾ ਸਿੰਘ ਤੇ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਇਹ ਸਾਰੇ ਉੱਥੋਂ ਮੌਕੇ ਤੋਂ ਭੱਜ ਕੇ ਡਿਸਪਰਸ ਹੋ ਗਏ ਦੋਨਾਂ ਤਰ੍ਹਾਂ ਦੇ ਜਿਹੜੇ ਬੰਦੇ ਸੀਗੇ, ਤੇ ਜਿਹੜਾ ਇਹ ਹੀਰਾ ਸਿੰਘ ਹੈ ਉੱਥੇ ਮੌਕੇ ਤੇ ਅ, ਜਿਹੜਾ ਜ਼ਖਮੀ ਹੋ ਕੇ ਡਿੱਗ ਗਿਆ। ਜੋ ਜਦੋਂ ਇਹਨੂੰ ਲਿਜਾਇਆ ਗਿਆ ਤਾਂ ਇਹਦੀ ਜਿਹੜੀ ਹੈ ਬਰੋਡ ਡੈਡ ਇਹਦੀ ਮੌਤ ਹੋ ਚੁੱਕੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਗਰੀਬ ਪਰਿਵਾਰ ਦੀ ਕੀ ਮਦਦ ਕੀਤੀ ਜਾਂਦੀ ਹੈ। ਇਹ ਪਰਿਵਾਰ ਦੀ ਮੰਗ ਹੈ ਕਿ ਉਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ। Bureau report, Azad Soch.